ਤੁਸੀਂ ਦੇਖ ਲਓ, ਐਸਐਸਪੀ ਇਲੈਕਸ਼ਨ ਕਮਿਸ਼ਨ ਨੇ ਕਿਉਂ ਬਦਲ ਕਿਉਂ ਸਸਪੈਂਡ ਕੀਤਾ? ਸਸਪੈਂਡ ਕਰਨਾ ਬੜਾ ਸੀਰੀਅਸ ਮੈਟਰ ਹੈ। ਕਿਉਂ ਕੀਤਾ? ਕਿਉਂਕਿ ਉਹਨਾਂ ਨੇ ਦੇਖਿਆ ਕਿ ਉਹਨਾਂ ਨੇ ਕੀ ਕੀਤਾ ਉਦੋਂ, ਜਿੰਨੇ ਸਾਡੇ ਮੋਤਬਰ ਹਰ ਪਿੰਡ ਦੇ ਸਾਡੇ ਇੰਚਾਰਜ ਸੀ ਜਾਂ ਜ- ਪ- ਪ- ਅਹ ਸਾਡੇ ਸਰਪੰਚ ਸੀ, ਸਾਰਿਆਂ ਨੂੰ ਘਰੋਂ ਭਜਾਤਾ ਸੀ। ਅਸੀਂ ਜਿਹੜੀ ਲੜਾਈ ਲੜੀ ਹੈ, ਸਾਡੇ ਮੋਤਬਰ ਕੋਈ ਵੀ ਇਲੈਕਸ਼ਨ ਦੇ ਦੌਰਾਨ ਇੱਥੇ ਨਹੀਂ ਸੀ, ਸਾਰਿਆਂ ਨੂੰ ਭਜਾਇਆ ਸੀ ਸਾਰਿਆਂ ਨੂੰ। ਤੇ ਹੁਣ ਇਹਨਾਂ ਨੇ ਫਿਰ ਵੀ ਅਸੀਂ ਇੰਨੀ ਵੋਟਾਂ ਲੈ ਗਏ ਤੇ ਹੁਣ ਚਾਹੁੰਦੇ ਕਿ ਨੰਬਰ ਦੋ ਵਰਕਰ ਜਿਹੜੇ ਬੱਚੇ ਆ, ਉਹਨਾਂ ਸਾਰਿਆਂ ਨੂੰ ਅੰਦਰ ਦਿਓ।
ਬਾਲ ਸਾਹਿਬ, ਇਹ ਕਦੀ ਹਾਲਾਤ ਦੇਖੇ ਨਹੀਂ।
ਰਿਜ਼ਲਟ ਤੋਂ ਬਾਅਦ ਅੰਮ੍ਰਿਤਸਰ ਦਿਹਾਤੀ ਦੀ ਐਸਐਸਪੀ ਨੂੰ ਸਸਪੈਂਡ ਕੀਤਾ ਗਿਆ ਮਨਿੰਦਰ ਸਿੰਘ ਨੂੰ।
ਦੇਖੋ, ਉਹ ਕਿਉਂਕਿ ਉਹਨਾਂ ਨੇ ਉਹ ਐਸਐਸਪੀ ਨੂੰ ਉਹਨੇ ਕਿਹਾ ਕਿ ਆਹ ਬੰਦਿਆਂ ਨੂੰ ਫੜ ਕੇ ਲੈ ਕੇ ਆਓ, ਤੇ ਉਹਨਾਂ ਨੇ ਕਿਹਾ ਮੈਂ ਅਸੀਂ ਮੈਂ ਨਹੀਂ ਕ- ਗਲਤ ਕੰਮ ਕਰਨਾ, ਤੇ ਉਹਨੂੰ ਫੜਤਾ। ਇੱਥੋਂ ਦਾ ਐਸਐਸਪੀ ਵੀ ਕਿਉਂ ਉਹ ਛੁੱਟੀ ਕਿਉਂ ਲੈ ਗਿਆ? ਉਹਨੂੰ ਕਹਿੰਦੇ ਸੀ ਕਿ ਫੜ ਕੇ ਲੈ ਕੇ ਆਓ, ਉਹ ਕਹਿੰਦਾ ਮੈਂ ਨਹੀਂ ਇਹ ਗਲਤ ਕੰਮ ਕਰ ਸਕਦਾ, ਛੁੱਟੀ ਲੈ ਗਏ। ਕੋਈ ਦਲੇਰ ਅਫਸਰ ਵੀ ਹੁੰਦੇ ਆ, ਕੋਈ ਇਹਨਾਂ ਵਰਗੇ ਜਿਹੜੇ ਹੁਣ ਲੱਗੇ ਆ, ਉਹ ਸੋਚਦੇ ਕਿ ਮੈਂ ਐਸਐਸਪੀ ਰਹਿ ਜਾਊਂਗਾ, ਮੈਂ ਡੀਐਸਪੀ ਰਹਿ ਜਾਊਂਗਾ। ਆਹ ਤਾਂ ਤੁਹਾਡੀ ਨੌਕਰੀ ਕਿਹੜੀ ਇੱਕ ਸਾਲ ਵਾਸਤੇ ਰਹਿ ਗਈ ਹੈ, ਹੁਣ ਤੁਹਾਨੂੰ ਭੁਗਤਣਾ ਪੈਣਾ।
ਬਾਲ ਸਾਹਿਬ, ਇੱਕ ਇਹ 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 ਹਾਲਾਤ ਪਹਿਲਾਂ ਨਹੀਂ ਸੀ ਦੇਖੇ। ਲੱਗਦਾ ਹੈ ਕਿ ਇਹ ਆਉਣ ਵਾਲੇ ਸਮੇਂ 'ਚ ਰਾਜਨੀਤੀ ਕੋਈ ਅਲੱਗ ਮੋੜ ਲੈ
ਮੈਂ ਤਾਂ ਹੈਰਾਨ ਹਾਂ ਕਿ ਐ ਜੇ ਹਾਲਾਤ, ਫਿਰ ਤਾਂ ਇਲੈਕਸ਼ਨ ਖੋਣੇ ਨਹੀਂ ਚਾਹੀਦੇ।
ਬਿਲਕੁਲ ਠੀਕ ਹੈ।
ਫਿਰ ਤਾਂ ਜੇ ਤੁਸੀਂ ਬੂਥ ਕੈਪਚਰ ਕਰਕੇ ਤੁਸੀਂ ਜੋ ਮਰਜ਼ੀ ਕਰ ਲਓ। ਜ- ਪਹਿਲੇ ਪੰਚਾਇਤੀ ਇਲੈਕਸ਼ਨ ਹੋਏ, ਕਿਸੇ ਨੂੰ ਲੜਨ ਨਹੀਂ ਦਿੱਤਾ, ਕਾਗਜ਼ ਕਾ- ਸਾਰੇ ਰੱਦ ਕਰਤੇ। ਹੁਣ ਮੈਂ ਤਾਂ ਸੋਚਦਾ ਸੀ ਕਿ ਨੈਸ਼ਨਲ ਇਲੈਕਸ਼ਨ ਤਾਂ ਕੁਝ ਹੋਊਗਾ, ਪਰ ਇਹਨਾਂ ਨੇ ਨੈਸ਼ਨਲ ਇਲੈਕਸ਼ਨ ਦੀ ਵੀ ਧੱਜੀਆਂ ਉਡਾ ਦਿੱਤੀਆਂ।
ਮਾਝੇ ਦੇ ਵਰਕਰਾਂ ਦੇ ਜੋਸ਼ ਤੇ ਕੋਈ ਅਸਰ ਪਊਗਾ ਇਸ ਸਭ ਦਾ?
ਕੋਈ ਫਰਕ ਨਹੀਂ ਪੈਂਦਾ ਅਕਾਲੀ ਦਲ ਵਰਕਰਾਂ ਨੂੰ। ਅਸੀਂ ਲੜਾ- ਉਹਨਾਂ ਦੀ ਲੜਾਈ ਲੜਾਂਗੇ, ਸਾਡੇ ਵਰਕਰ ਕਾਇਮ ਹੈ, ਤੇ ਜਿੰਨਾ ਤੁਸੀਂ ਦਬਾਉਣ ਦੀ ਕੋਸ਼ਿਸ਼ ਕਰੋਗੇ, ਥੋੜੀ ਹੁਣ ਜ਼ਮਾਨਤਾਂ ਜ਼ਬਤ ਹੋਣੀਆਂ।
ਲਾਲਜੀਤ ਭੁੱਲਰ ਲਗਾਤਾਰ ਐਸਆਈਟੀ ਦੀ ਗੱਲ ਕਰੀ ਜਾ ਰਿਹਾ, ਗੈਂਗਸਟਰਵਾਦ ਦੀ ਕਹਿੰਦਾ ਖਤਮ ਕਰਨ ਦੇ ਲਈ ਐਸਆਈਟੀ ਬਣਾਓ, ਸੀਐਮ ਸਾਹਿਬ ਨੂੰ ਮੰਗ ਕਰ ਰਿਹਾ, ਇਹਨੂੰ ਕਿਸ ਤਰ੍ਹਾਂ ਦੇ?
ਮੈਂ ਤੁਹਾਨੂੰ ਸਹੀ ਦੱਸਾਂ, ਇਹਨੂੰ ਸਾਰਿਆਂ ਨੂੰ, ਕਾਂਗਰਸ ਸਾਰਿਆਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਇੱਕ ਧਰਮੀ ਫੌਜੀ ਪਰਿਵਾਰ ਨੂੰ ਇਹ ਜਿਹੇ ਲਫ਼ਜ਼ ਲੈ ਰਹੇ ਹੈ। ਸਭ ਤੋਂ ਵੱਡਾ ਕ- ਗੈਂਗਸਟਰ ਤਾਂ ਭਗਵੰਤ ਮਾਨ ਦਾ ਕੇਜਰੀਵਾਲ ਹੈ, ਜਿਹੜਾ ਫਰੌਤੀਆਂ ਲੈ ਰਹੇ ਹੈ ਟੈਲੀਫੋਨ ਕਰਕੇ। ਇਸ ਇਲੈਕਸ਼ਨ ਵਾਸਤੇ ਸਾਰੇ ਬਿਲਡਰਾਂ ਤੋਂ, ਸਾਰੇ ਇੰਡਸਟਰੀ ਤੋਂ ਪੈਸੇ ਖੋਏ ਇਹਨਾਂ ਨੇ। ਉਹ ਹਰ ਬੰਦੇ ਨੇ, ਉਹਨਾਂ ਨੇ ਮੈਨੂੰ ਆਪ ਦੱਸਿਆ, ਸਾਨੂੰ ਟੈਲੀਫੋਨ ਆਇਆ ਕਿ ਇੰਨੇ ਪੈਸੇ ਦਿਓ, ਇੰਨੇ ਪੈਸੇ ਦਿਓ, ਇੰਨੇ ਪੈਸੇ ਦਿਓ। ਸਭ ਤੋਂ ਵੱਡੇ ਤਾਂ ਫਰੌਤੀ ਹੈ ਕੇਜਰੀਵਾਲ ਹੈ, ਜਿਹੜਾ ਪੰਜਾਬ ਨੂੰ ਲੁੱਟਣ ਤੇ ਲੱਗਿਆ ਹੈ। ਸਭ ਤੋਂ ਪਹਿਲੇ ਇਹ ਤੋਂ ਬਚਾਉਣ ਦੀ ਲੋੜ ਹੈ।
ਬਾਲ ਸਾਹਿਬ, ਇੱਕ ਇੱਕ ਨਿਸ਼ਾਨਾ ਕੱਲਾ ਅਕਾਲੀ ਦਲ ਹੈ। ਇੱਕ ਥੋੜਾ ਜਿਹਾ ਮੇਰਾ ਪੁਆਇੰਟ ਸਮਝ ਲਿਓ। ਨਾ ਤਾਂ ਕਾਂਗਰਸ ਦੇ ਵਿੱਚ ਤੁਸੀਂ ਜ਼ਿਕਰ ਕੀਤਾ, ਨਾ ਕਾਂਗਰਸ ਦਾ ਕੋਈ ਵਰਕਰ ਫੜਿਆ,
ਕਿਉਂਕਿ ਡਰ ਡਰ ਅਕਾਲੀ ਦਲ ਤੋਂ ਹੈ, ਸਾਰੇ ਰਲੇ ਮਿਲੇ ਹੈ। ਤੁਸੀਂ ਤੁਸੀਂ ਇੱਕ ਗੱਲ ਦੇਖ ਲਓ, ਰਾਜਾ ਵੜਿੰਗ ਇਹਨਾਂ ਦਾ ਪ੍ਰਧਾਨ ਹੈ।
ਬੀਜੇਪੀ ਵੀ ਤੁਹਾਨੂੰ- ਜੀ ਜੀ ਠੀਕ ਹੈ।
ਕਿੰਨੀ ਵਾਰ ਭਗਵੰਤ ਮਾਨ ਨੇ ਕਿਹਾ ਤੇਰੀ ਫਾਈਲਾਂ ਮੇਰੇ ਕੋਲੇ ਪਈਆਂ, ਤੇ ਇੱਕ ਵਾਰ ਫੜਿਆ?
ਬਿਲਕੁਲ ਜੀ।
ਹੁਣ ਐਸਸੀ ਐਕਟ ਦੇ ਇਲੈਕਸ਼ਨ ਦੌਰਾਨ ਹੋਇਆ, ਇੱਕ ਵਾਰ ਫੜਿਆ? ਨਹੀਂ, ਕਿਉਂਕਿ ਇਹ ਸਾਰੇ ਇਕੱਠੇ ਹੈ।
ਜਲੰਧਰ ਸ਼ਹਿਰ ਦੀ ਜਿਹੜੀ ਨਿਕੰਮੇ ਪੁਲਿਸ, ਜਿਹੜੀ ਅੱਜ ਜਲੰਧਰ ਦੇ ਜਿਹੜੇ ਹਾਲਾਤਾਂ ਦੇ ਉੱਤੇ ਜੋ ਬੁਰਾ ਹਾਲ ਆ, ਜਲੰਧਰ ਦੇ ਕੁਝ ਅਫਸਰ ਜਿਹੜੇ ਨਾ ਮਾਤਰ ਜਿਹੜੇ ਅਫਸਰ ਆ, ਜਿਹੜੇ ਜਲੰਧਰ ਸ਼ਹਿਰ ਨੂੰ ਬਰਬਾਦ ਕਰਨ ਦੇ ਲਈ ਨਸ਼ਾ ਹੋਵੇ, ਦੜਾ ਸੱਟਾ ਹੋਵੇ, ਮਾਫੀਆ ਦਾ ਲਿੰਕ ਹੋਵੇ, ਗੈਂਗਸਟਰ ਜਿਹੜੇ ਲੋਕ ਅੱਜ ਜਲੰਧਰ 'ਚ ਵੱਧ ਫੁੱਲ ਰਹੇ ਆ, ਉਹਨਾਂ ਦੇ ਉੱਤੇ ਜਿਹਨਾਂ ਲੋਕਾਂ ਦਾ ਹੱਥ ਹੈ, ਤੁਸੀਂ ਆਪੇ ਹੀ ਉਹ ਵੀਡੀਓ ਦੇਖੇ ਸਭ ਕੁਝ ਕਲੀਅਰ ਕਰੋਗੇ। ਜਿਹੜੇ ਸਰਕਾਰ ਦੇ ਜਿਹੜੇ ਨੁਮਾਇੰਦੇ, ਕਿਉਂਕਿ ਮੈਂ ਨਾਮ ਲੈਣਾ ਬੰਦ ਕਰਤਾ ਹੋਇਆ ਉਹਨਾਂ ਦਾ, ਜਲੰਧਰ ਸ਼ਹਿਰ ਦੇ ਵਿੱਚ ਇੱਕ ਮਿਸਾਲ ਬਣਦੀ ਹੈ ਕਿ ਲਾਟਰੀ ਦੇ ਲਈ ਇੱਕ ਐਮਐਲਏ ਦੀ ਵੀ ਕੁਰਬਾਨੀ ਲਈ ਗਈ ਹੈ। ਜਲੰਧਰ ਸ਼ਹਿਰ 'ਚ ਕਿੱਦਾਂ ਲਾਟਰੀ ਦੇ ਸਟਾਲ ਖੋਲ੍ਹੇ ਜਾਂਦੇ ਆ, ਕਿਹੜੇ ਕਿਹੜੇ ਲੋਕ ਪੈਸੇ ਲੈਂਦੇ ਆ, ਕਿਹੜੇ ਕਿਹੜੇ ਲੋਕ ਹਫਤਾ ਲੈਂਦੇ ਸੀ, ਅੱਜ ਉਹਨਾਂ ਲੋਕਾਂ ਦੇ ਚਿਹਰੇ ਬੇਨਕਾਬ ਹੋ ਚੁੱਕੇ ਆ। ਪਰ ਸਰਕਾਰ ਕਹਿੰਦੀ ਕਿ ਜਿਹੜੇ ਲੋਕ ਪੈਸੇ ਲੈਂਦੇ ਸੀ ਉਸ ਐਮਐਲਏ ਦੇ ਖਿਲਾਫ ਅਸੀਂ ਕਾਰਵਾਈ ਕਰ ਦਿੱਤੀ। ਜਦ ਮੈਂ ਲਾਟਰੀ ਦੀ ਆਵਾਜ਼ ਉਹ ਚੱਕੀ ਸੀ, ਸਰਕਾਰ ਦੇ ਵਿੱਚ ਐਮਐਲਏ ਸੀ, ਮੈਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਮੈਨੂੰ ਅਫਸਰਾਂ ਨੇ ਵੀ, ਉਸ ਟਾਈਮ ਦੇ ਜਿਹੜੇ ਮੌਜੂਦਾ ਅਫਸਰ ਸੀ ਜਲੰਧਰ ਦੇ, ਪਰ ਨਾ ਮੈਂ ਡਰਿਆ, ਨਾ ਮੈਂ ਦਬਿਆ, ਨਾ ਮੈਂ ਝੁਕਿਆ, ਨਾ ਮੈਂ ਆਪਣੇ ਲੋਕਾਂ ਦੇ ਲਈ ਵਿਕਿਆ। ਪਰ ਅੱਜ ਮੈਂ ਜਲੰਧਰ ਦੀ ਸਰਕਾਰ ਦੇ ਜਿਹੜੇ ਨੁਮਾਇੰਦੇ ਆ, ਜਲੰਧਰ ਦੀ ਪੁਲਿਸ ਇਸ ਕਰਕੇ ਨਾਕਾਮ ਪੁਲਿਸ ਕਹਿ ਰਿਹਾ ਕਿ ਕਿਉਂਕਿ ਜਦੋਂ ਕਿਸੇ ਦਾ ਦਾਗ ਆਂਦਾ ਉਹ ਇੱਕ ਬੰਦੇ ਦੇ ਕਰਕੇ ਸਾਰੀ ਪੁਲਿਸ ਤੇ ਆ ਰਿਹਾ। ਇਹ ਜਲੰਧਰ ਦੇ ਪੁਲਿਸ ਕਮਿਸ਼ਨਰ, ਜਿਨ੍ਹਾਂ ਦੀ ਮੈਂ ਬਹੁਤ ਰਿਸਪੈਕਟ ਕਰਦਾ, ਉਹ ਦੱਸਣ ਕਿ ਕਿਹੜੇ ਅਫਸਰ ਰਲੇ ਆ, ਕਿਹੜੇ ਨਸ਼ਾ ਵਿਕਾ ਰਹੇ ਆ, ਕਿਹੜੇ ਲਾਟਰੀ ਦੇ ਸਟਾਲਾਂ ਤੋਂ ਹਫਤਾ ਲੈ ਰਹੇ ਆ। ਪਿਛਲੇ ਦਿਨੀ ਵੀ ਗੱਲ ਉੱਠੀ ਹੈ ਕਿ ਅੱਜ ਵੀ ਲਾਟਰੀ ਦੇ ਉਸੇ ਤਰੀਕੇ ਦੇ ਨਾਲ ਲੋਕਾਂ ਨੂੰ ਪੈਸੇ ਮਿਲ ਰਹੇ, ਮਿਲ ਕਿਹਨੂੰ ਰਹੇ ਆ ਉਹਦਾ ਅਜੇ ਪਤਾ ਨਹੀਂ ਲੱਗ ਰਿਹਾ। ਦੋਸਤੋ, ਇਹ ਲੋਕਾਂ ਨੇ ਮੈਨੂੰ ਨੀਵਾਂ ਕਰਨ ਦੇ ਲਈ ਬਹੁਤ ਕੁਝ ਕੀਤਾ। ਕਈ ਕਈ ਤਰੀਕੇ ਦੇ ਇਲਜ਼ਾਮ, ਜਿਹੜੇ ਘਟੀਆ ਲੋਕ, ਜਿਨ੍ਹਾਂ ਲੋਕਾਂ ਦੀ ਸਟੇਟਸ ਨਹੀਂ ਹੈ, ਜਿਨ੍ਹਾਂ ਲੋਕਾਂ ਦੀ ਔਕਾਤ ਨਹੀਂ ਹੈ, ਉਹ ਲੋਕ ਵੀ ਕਈ ਵਾਰ ਉਂਗਲੀ ਉਠਾਉਂਦੇ ਆ, ਪਰ ਅਸੀਂ ਲੋਕ ਜਵਾਬ ਨਹੀਂ ਦਿੰਦੇ। ਪਰ ਮੈਂ ਤੱਥਾਂ ਤੇ ਗੱਲ ਕਰਦਾ, ਤੱਥਾਂ ਦੇ ਉੱਤੇ। ਅੱਜ ਮੈਨੂੰ ਨੀਵਾਂ ਕਰਨ ਦੇ ਲਈ ਮੇਰੇ ਘਰ ਦੇ ਬਾਹਰ ਦੁਕਾਨ ਲਾਟਰੀ ਦੀ ਖੋਲੀ ਗਈ ਹੈ, ਸੀ ਮੈਨੂੰ ਨੀਵਾਂ ਦਿਖਾਉਣ ਦੇ ਲਈ, ਕਿ ਮੈਨੂੰ ਆਪਣੇ ਆਪ ਨੂੰ ਨੀਵਾਂ ਕਰਨ ਦੇ ਲਈ ਮੇਰੇ ਘਰ ਦੇ ਬਾਹਰ ਲਾਟਰੀ ਦੀ ਦੁਕਾਨ ਖੋਲੀ ਗਈ ਹੈ। ਉਹ ਕਿਹਨੂੰ ਪੈਸੇ ਜਾਂਦੇ ਆ, ਕਿਹੜੇ ਲੋਕ ਲੀਡਰ ਲੈਂਦੇ ਆ, ਕਿਹੜੇ ਪੁਲਿਸ ਲੈਂਦੀ ਆ, ਇਹਦਾ ਕੋਈ ਜਵਾਬ ਨਹੀਂ ਹੈ। ਚਲੋ, ਇਹ ਤਾਂ ਪ੍ਰਮਾਤਮਾ ਆਪੇ ਦੇਖੇਗਾ, ਆਪੇ ਜਲੰਧਰ ਦੇ ਲੋਕ ਇਹਦਾ ਫੈਸਲਾ ਕਰਨਗੇ। ਲੋਕਤੰਤਰ ਦੇ ਲੋਕ ਲੋਕਾਂ ਨੂੰ ਵੱਡੇ ਪਦ ਤੇ ਬਿਠਾ ਵੀ ਦਿੰਦੇ ਆ ਤੇ ਬੜੀ ਜਲਦੀ ਉਹ ਉਤਾਰ ਵੀ ਦਿੰਦੇ ਆ। ਮੈਂ ਆਪਣੀ ਜ਼ਿੰਦਗੀ ਦੇ ਸਫ਼ਰ ਦੇ ਵਿੱਚ ਬਹੁਤ ਕੁਝ ਦੇਖ ਕੇ ਜਾ ਰਿਹਾ, ਦਿਨ ਬ ਦਿਨ ਕੋਈ ਨਵੀਂ ਚੀਜ਼ ਸਿੱਖਦਾ ਰੋਜ਼। ਪਰ ਅੱਜ ਜਲੰਧਰ ਦੀ ਜਿਹੜੀ ਪੁਲਿਸ ਹੈ ਉਹ ਕਹਿੰਦੀ ਕਿਤੇ ਵੀ ਲਾਟਰੀ ਦਾ ਸਟਾਲ ਨਹੀਂ ਹੈ। Jalandhar West, Jalandhar Cantt, Jalandhar centre, Jalandhar north, Jalandhar ਸ਼ਹਿਰ 'ਚ ਕਿਤੇ ਵੀ ਲਾਟਰੀ ਦਾ ਜਿਹੜਾ ਸਟਾਲ ਨਹੀਂ ਹੈ। ਮੈਂ ਤੁਹਾਨੂੰ ਦੱਸਾਂਗਾ ਤੇਰਾਂ ਤਰੀਕ ਰਾਤ ਦੀ ਗੱਲ।
ਅੱਜ ਤੋਂ ਤਿੰਨ ਦਿਨ ਪਹਿਲੇ ਤੇਰਾਂ ਤਰੀਕ ਰਾਤ ਅੱਠ ਵੱਜ ਕੇ ਪਚਵੰਜਾ ਮਿੰਟ ਦੇ ਉੱਤੇ ਕਿੱਦਾਂ ਲਾਟਰੀ ਦੇ ਸਟਾਲ ਦੇ ਉੱਤੇ ਮੇਰੇ ਸ਼ਹਿਰ ਦੇ ਵਿੱਚ ਲਾਟਰੀ ਚੱਲ ਰਹੀ ਹੈ, ਉਹਨੂੰ ਲੁੱਟਣ ਦੇ ਲਈ ਕਿਸ ਤਰੀਕੇ ਦੇ ਨਾਲ ਖੋਹ ਕੀਤੀ ਜਾ ਰਹੀ ਹੈ, ਲਾਟਰੀ ਵਾਲੇ ਉਹ ਕਿੱਦਾਂ ਪੈਸੇ ਲੈ ਜਾ ਰਹੇ ਆ। ਜਿਹੜੇ ਲੋਕ ਅੱਜ ਨਸ਼ਾ ਕਰਕੇ ਸ਼ਾਇਦ ਉਹ ਹੱਥੋਂ ਪਾਈ ਕਰਦੇ, ਉਹਨੂੰ ਧਮਕੀ ਦੇ ਰਹੇ ਕਿ ਤੇਰੇ ਗੋਲੀ ਵੀ ਮਾਰ ਦੇਣੀ ਆ, ਪਰ ਉਹਨੇ ਵੈਪਨ ਨਹੀਂ ਕੱਢਿਆ। ਉਹਨੂੰ ਕਹਿੰਦਾ ਮੇਰੇ ਕੋਲ ਵੈਪਨ ਟੰਗਿਆ ਤੇ ਮੈਂ ਗੋਲੀ ਵੀ ਮਾਰ ਦੇਣੀ ਹੈ। ਜਿਹੜੀ ਮੈਂ ਵੀਡੀਓ ਸ਼ੇਅਰ ਕਰ ਤੁਹਾਡੇ ਨਾਲ ਕਰਾਂਗਾ, ਸੋ ਇਸ ਕਰਕੇ ਸ਼ੇਅਰ ਕਰਾਂਗਾ ਕਿ ਪੁਲਿਸ ਦੀਆਂ ਅੱਖਾਂ ਖੋਲ੍ਹਣ ਦੇ ਲਈ ਉਹ ਲੀਡਰ ਜਿਹੜਾ ਅੱਜ ਮੇਰੇ ਹਲਕੇ ਨੂੰ ਵੇਚ ਰਿਹਾ, ਮੇਰੇ ਜਲੰਧਰ ਸ਼ਹਿਰ ਨੂੰ ਵੇਚ ਰਿਹਾ, ਅੱਜ ਕਿਹੜਾ ਕਿਹੜਾ ਪਰਿਵਾਰ ਦਾ ਜੀ ਲੱਗ ਕੇ ਵੇਚ ਰਿਹਾ, ਇਹਦਾ ਤੇ ਸਰਕਾਰ ਹੀ ਜਵਾਬ ਦੇਵੇ, ਮੈਂ ਨਹੀਂ ਦੇ ਸਕਦਾ ਕਿਉਂਕਿ ਮੇਰੀ ਸਰਕਾਰ ਨਹੀਂ ਹੈ, ਮੈਂ ਐਮਐਲਏ ਨਹੀਂ ਹੈ, ਮੈਂ ਤਾਂ ਸਿਰਫ ਲੋਕਾਂ ਦੀ ਆਵਾਜ਼ ਬਣ ਕੇ ਬੋਲ ਰਿਹਾ। ਹੁਣ ਜਿਹੜੇ ਲਾਟਰੀ ਦੇ ਪੈਸੇ ਕਿਹਨੂੰ ਆ ਰਹੇ ਆ, ਕਿਹੜੇ ਲੋਕ ਜਿਹੜੇ ਲਾਟਰੀ ਚਲਾ ਰਹੇ, ਕਿਹੜੇ ਲੋਕ ਦੁਕਾਨ ਖੁਲਵਾ ਰਹੇ ਆ, ਕਿਹੜੇ ਲੋਕ ਹਫਤਾ ਵਸੂਲੀ ਕਰ ਰਹੇ ਆ, ਇਹ ਪੁਲਿਸ ਕਲੀਅਰ ਕਰੇ ਕਿ ਪੁਲਿਸ ਪੈਸਾ ਲੈਂਦੀ ਹੈ ਕਿ ਉਹ ਲੀਡਰ ਪੈਸੇ ਲੈਂਦੇ ਆ। ਅੱਜ ਲੋਕਾਂ ਦੇ ਜੇ ਲੋਕ ਗਰੀਬ ਲੋਕ ਲਾਟਰੀ ਪਾਉਣ ਤੋਂ ਨਹੀਂ ਮੁੜ ਸਕਦੇ ਕਿਉਂਕਿ ਲੋਕਾਂ ਨੂੰ ਲਾਲਚ ਹੈ ਕਿ ਦਸ ਰੁਪਏ ਦੇ ਨਾਲ ਪਵਾਵਾਂਗੇ ਪੈਸੇ ਬਚ ਜਾਣਗੇ।
ਇਸ ਤਰ੍ਹਾਂ ਦੇ ਮਾੜੇ ਹਾਲਾਤ ਜਾਂ ਤਾਂ ਉਦੋਂ ਸ਼ੁਰੂ ਜਦੋਂ ਅੱਤਵਾਦ ਹੋਇਆ ਉਸ ਵੇਲੇ ਸੀਗੇ, ਤੇ ਜਾਂ ਮੈਂ ਸਮਝਦੀ ਹਾਂ ਅੱਜ। ਉਦੋਂ ਅਸੀਂ ਕਹਿੰਦੇ ਸੀ ਅੱਤਵਾਦੀ ਹੈ, ਹੁਣ ਅਸੀਂ ਕਹਿੰਦੇ ਗੈਂਗਸਟਰ ਹੈ। ਲੇਕਿਨ ਇਹ ਸਰਕਾਰ ਪੂਰੀ ਤਰ੍ਹਾਂ ਨਾਲ ਇਸ ਫਰੰਟ ਦੇ ਉੱਪਰ ਵੀ ਆਪਣੇ ਵਾਅਦਿਆਂ ਨੂੰ ਪੂਰਾ ਕਰਨ ਵਾਲੇ ਫਰੰਟ ਦੇ ਉੱਪਰ ਪੂਰੀ ਤਰ੍ਹਾਂ ਫੇਲ ਹੋਈ ਹੈ, ਜਿਹੜੀ ਮੈਂ ਸਮਝਦੀ ਹਾਂ ਕਿ ਬਹੁਤ ਛੇਤੀ ਲੋਕਾਂ ਦਾ ਮਨ ਬਦਲਿਆ ਹੈ ਕਿ ਅਸੀਂ ਬਦਲਾਅ ਕਰਕੇ ਸੋਚਿਆ ਕੁਝ ਹੋਰ ਸੀ ਤੇ ਹੋ ਕੁਝ ਹੋਰ ਗਿਆ।
ਪਰ ਤਰਨਤਾਰਨ ਦੀ ਜਿਮਨੀ ਚੋਣ ਨੇ ਅਹ, ਸਾਰਾ ਕੁਝ ਦਿਖਾਤਾ, ਉਹ ਫਿਰ ਆਮ ਆਦਮੀ ਪਾਰਟੀ ਜਿੱਤ ਗਈ, ਹਾਲਾਂਕਿ ਕਾਂਗਰਸ ਦੇ ਕੈਂਡੀਡੇਟ ਦੀ ਜ਼ਮਾਨਤ
और और सोशल मीडिया
ਤੁਸੀਂ ਇਹ ਆਮ ਆਦਮੀ ਪਾਰਟੀ ਦੀ ਚੋਣ ਤੇ ਜਿੱਤ ਜਿੱਤ ਸਮਝਦੇ ਹੋ? ਇਹ ਤਾਂ ਜਿਹੜੀ ਤਰਨਤਾਰਨ ਦੀ ਸੀ ਚੋਣ, ਇਹ ਤਾਂ ਲੁੱਟ ਹੋਈ ਹੈ ਸਰਕਾਰ ਵੱਲੋਂ। ਇਹਦੇ ਤੋਂ ਕੋਈ ਸ਼ੱਕ ਨਹੀਂ ਹੈਗਾ ਕਿ ਇੱਕ ਤਰਨਤਾਰਨ ਇਕੱਲਾ ਹੋਵੇ ਜਾਂ ਕੋਈ ਹੋਵੇ, ਜਿਸ ਤਰੀਕੇ ਨਾਲ ਸਾਰਾ ਵਰਗ ਇਹਨਾਂ ਦੇ ਖਿਲਾਫ ਹੈ, ਸਰਕਾਰੀ ਤੰਤਰ ਜਿੱਤਿਆ ਆਮ ਆਦਮੀ ਪਾਰਟੀ ਨੇ।
लेकिन का, लेकिन कांग्रेस के जो अ, पंजाब प्रदेश अध्यक्ष है राजा वड़िंग, उनकी शब्दावली, क्योंकि अ, जो मरहूम पूर्व गृह मंत्री थे बूटा सिंह, फिर दो बच्चे जो सिख थे उनको लेकर ऐसी टिप्पणी करना, तो कहीं ना कहीं लोगों के मन में तो रोष था।
ਦੇਖੋ, ਸਾਨੂੰ ਸਾਰੇ ਲੀਡਰਾਂ ਨੂੰ ਕਿਸੇ ਵੀ ਥਾਂ ਤੇ ਜਦੋਂ ਅਸੀਂ ਕਿਸੇ ਨਾ ਕਿਸੇ ਕੁਰਸੀ ਤੇ ਪਹੁੰਚਦੇ ਹਾਂ, ਬੈਠਦੇ, ਚਾਹੇ ਕਿਸੇ ਪਾਰਟੀ ਦਾ ਕੋਈ ਲੀਡਰ ਹੋਵੇ, ਤਾਂ ਬੜੀ ਸੰਕੋਚ ਤੇ ਸਮਝ ਨਾਲ ਚੱਲਣਾ ਚਾਹੀਦਾ। ਬੜੇ ਸਤਿਕਾਰਯੋਗ ਸਰਦਾਰ ਬੂਟਾ ਸਿੰਘ ਜੀ, ਮਾਣ ਤੇ ਸਨਮਾਨ, ਮੈਨੂੰ ਤਾਂ ਬਹੁਤ ਸਮਾਂ ਮਿਲਿਆ ਉਹਨਾਂ ਦੇ ਨਾਲ ਰਹਿ ਕੇ ਕੰਮ ਕਰਨ ਦਾ ਪਾਰਟੀ ਦੇ ਵਿੱਚ ਵੀ, ਤੇ ਨਹਾਇਤ ਸ਼ਰੀਫ, ਨਹਾਇਤ ਜਿਹਨੂੰ ਕਹੀਏ ਕਾਬਲ ਉਹ ਸਾਡੇ ਮੰਤਰੀ ਹੈ, ਸਾਡਾ ਬੜਾ ਦਾ ਸਨਮਾਨ ਹੈ। ਉਹਨਾਂ ਦੀ ਕੀ ਮੈਨੂੰ ਨਹੀਂ ਪਤਾ ਸਲਿੱਪ ਆਫ ਟੰਗ ਹੋਈ ਜਾਂ ਕੀ ਹੋਈ, ਤੇ ਲੇਕਿਨ ਇਸ ਤਰ੍ਹਾਂ ਦੇ ਕਹਿਣਾ ਕੀ ਚਾਹੁੰਦੇ ਸੀ ਤੇ ਕਿਹਾ ਕੀ ਗਿਆ। ਮੈਂ ਤਾਂ ਹੀ ਕਹਿੰਦੀ ਹਾਂ ਕਿ ਥੋੜੀ ਮੈਚੁਰਿਟੀ ਸਾਰੇ ਲੀਡਰ ਲੈ ਕੇ ਆਉਣ, ਭਾਵਨਾ ਚਾਹੇ ਨਾ ਹੀ ਗਲਤ ਹੋਵੇ, ਲੇਕਿਨ ਲਫ਼ਜ਼ ਨਿਕਲਣਾ ਜਿਹੜਾ ਹੁੰਦਾ ਨਾ ਲੀਡਰ ਦੇ ਮੂੰਹੋਂ।
लेकिन भारत भारत भूषण।